ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸਾਡੀ ਨਰਸਰੀ ਰਿਸਰਚ ਸੈਂਟਰ ਵਿੱਚ ਅਸੀਂ ਜਿੱਥੇ ਖੜ੍ਹੇ ਹਾਂ, ਪੋਲੀ ਹਾਊਸ 'ਚ ਖੜ੍ਹੇ ਹਾਂ। ਅੱਜ ਚਰਚਾ ਇਹ ਕਰਨੀ ਹੈਗੀ, ਜਿਹੜੇ ਵਣ ਤੇ ਪੀਲੂ ਦੇ ਰੁੱਖ ਹੈਗੇ ਆ, ਸਾਡੇ ਤੋਂ ਮਤਲਬ ਰਾਜਸਥਾਨ ਤੋਂ ਬੀਜ ਮੰਗਾ ਕੇ ਤਿਆਰ ਨਹੀਂ ਹੋ ਪਾ ਰਹੇ ਸੀ ਬਾਹਰ, ਪਰ ਹੁਣ ਅਸੀਂ ਪੋਲੀ ਹਾਊਸ ਹੀ ਪੂਰਾ ਡੈਡੀਕੇਟ ਕੀਤਾ ਇਹਨਾਂ ਨੂੰ ਤਿਆਰ ਕਰਨ ਵਾਸਤੇ। ਜਿਹੜੇ ਤੁਸੀਂ ਦੇਖ ਰਹੇ ਹੋ ਬੈੱਡ 'ਚ ਸਾਰੇ, ਇਹ ਵਣਾਂ ਤੇ ਪੀਲੂਆਂ ਦੇ ਰੁੱਖ ਹੈਗੇ ਆ ਸਾਡੇ, ਜਿਹੜੀਆਂ ਸਾਡੀਆਂ ਪੰਜਾਬ ਦੀਆਂ ਹੁਣ ਝਿੜੀਆਂ ਬਚੀਆਂ ਇਹਨਾਂ ਦੀਆਂ, ਪੀਲੂ ਦੀਆਂ, ਵਣ ਦੀਆਂ। ਤਾਂ ਜਿਵੇਂ ਗੋਬਿੰਦਪੁਰਾ ਦੀ ਝਿੜੀ ਹੈਗੀ, ਜੇ ਮਾਨਸੇ ਜ਼ਿਲ੍ਹੇ ਦੇ ਕਈ ਝਿੜੀਆਂ ਹੈਗੀਆਂ, ਉੱਥੇ ਇਹ ਵਣ ਤੇ ਪੀਲੂ ਰੁੱਖ ਮੌਜੂਦ ਆ। ਸਾਨੂੰ ਬਹੁਤ ਸਾਰੀ ਰਿਕੁਐਸਟਾਂ ਆਉਂਦੀਆਂ ਕਿ ਸਾਨੂੰ ਵੀ ਵਣ ਦਾ ਰੁੱਖ ਚਾਹੀਦਾ, ਸਾਨੂੰ ਪੀਲੂ ਰੁੱਖ ਚਾਹੀਦਾ। ਹੁਣ ਸਾਡੇ ਕੋਲ ਤਿਆਰ ਹੋ ਰਹੇ ਆ। ਅਗਲੇ ਮਾਰਚ ਵੇਲੇ ਇਹਨਾਂ ਰੁੱਖਾਂ ਨੂੰ ਅਸੀਂ ਮਤਲਬ ਕਹਿੰਦੇ ਝਿੜੀਆਂ ਦਾ ਸਾਡੀ ਹਾਲਾਤ ਮਾੜੀ ਤਾਂ ਹੋਈ ਪਈ, ਉੱਥੇ ਪਹਾੜੀ ਕਿੱਕਰ ਬਹੁਤ ਜ਼ਿਆਦਾ ਹੋਈ ਪਈ ਆ। ਉਹਨਾਂ ਨੂੰ ਕਢਵਾ ਕੇ ਅਸੀਂ ਘੱਟੋ ਘੱਟ ਸਾਡੇ ਮਾਲਵੇ ਦੀਆਂ ਘੱਟੋ ਘੱਟ ਅਸੀਂ 15 ਤੋਂ 20 ਝਿੜੀਆਂ ਨੂੰ ਮਤਲਬ ਕਹਿੰਦਾ ਆਇਡੈਂਟੀਫਾਈ ਕੀਤਾ ਹੋਇਆ। ਉਹਨਾਂ ਦੀ ਪੰਚਾਇਤਾਂ ਨਾਲ ਮਿਲ ਕੇ, ਉਹਨਾਂ ਦੇ ਯੂਥ ਕਲੱਬਾਂ ਨਾਲ ਮਿਲ ਕੇ ਇਹ ਰੁੱਖ ਸਾਡੇ ਕੋਲ ਤਿਆਰ ਹੋ ਗਏ। ਹੁਣ ਇਹਨਾਂ ਰੁੱਖਾਂ ਨੂੰ ਅਸੀਂ ਮਤਲਬ ਕਹਿਣ ਦਾ ਉਹ ਝਿੜੀਆਂ ਨੂੰ ਰਿਵਾਈਵਲ ਕਰਨ ਵਾਸਤੇ ਲਾਉਣਾ ਹੈਗਾ। ਹੁਣ ਜਿਹੜਾ ਵਣਾਂ ਦੇ ਰੁੱਖ ਨੂੰ ਪੀਲਾਂ ਲੱਗਦੀਆਂ ਹੈਗੀਆਂ, ਬਹੁਤ ਮਿੱਠੀਆਂ ਪੀਲਾਂ ਹੁੰਦੀ ਸੀ, ਸਾਡੇ ਬਜ਼ੁਰਗ ਖਾਂਦੇ ਸੀ ਇਹਨੂੰ, ਮਤਲਬ ਕਹਿਣ ਦਾ ਸਾਡੇ ਬੱਚੇ ਖਾਂਦੇ ਸੀ ਸਾਡੇ ਨੂੰ, ਇਹਦੇ ਫਲਾਂ ਨੂੰ। ਤਾਂ ਕਿਸੇ ਸਮੇਂ ਆਮ ਹੁੰਦੇ, ਹੁਣ ਇਹਦਾ ਮਤਲਬ ਫੁੱਲ ਲੱਗਣੇ ਹਟ ਗਏ ਤੇ ਫਲ ਵੀ ਲੱਗਣੇ ਹਟ ਗਏ ਮਤਲਬ। ਤਾਂ ਇਹਦੀ ਜਿਹੜੇ ਪੀਲੂ ਦੇ ਰੁੱਖ ਨੂੰ ਦਾਤਨ ਰੁੱਖ ਵੀ ਕਿਹਾ ਜਾਂਦਾ, ਉਹਦੀ ਦਾਤਨ ਕੀਤੀ ਜਾਂਦੀ ਪੀਲੂ ਰੁੱਖ ਦੀ। ਜਿਹੜੀ ਮੁਸਲਮਾਨ ਕਮਿਊਨਿਟੀ ਹੈਗੀ ਆ, ਉਹ ਨਮਾਜ਼ ਪੜ੍ਹਨ ਤੋਂ ਪਹਿਲਾਂ ਕਿਹਾ ਜਾਂਦਾ ਵੀ ਪਹਿਲਾਂ ਇਹਦੀ ਦਾਤਨ ਕਰਨੀ ਜ਼ਰੂਰੀ ਸਮਝਦੇ ਕਿਸੇ ਸਮੇਂ ਵਿੱਚ। ਤਾਂ ਉਸ ਤੋਂ ਇਲਾਵਾ ਇਹ ਡਰਾਈ ਇਲਾਕਿਆਂ ਦਾ ਸ਼ਿੰਗਾਰ ਆ, ਜਿੰਨੇ ਸਾਡੇ ਪੰਜਾਬ ਦੇ ਮਾਨਸਾ ਹੋ ਗਿਆ, ਬਠਿੰਡਾ ਹੋ ਗਿਆ, ਫਾਜ਼ਿਲਕਾ ਹੋ ਗਿਆ, ਤਰਨਤਾਰਨ ਹੋ ਗਿਆ, ਫਿਰੋਜ਼ਪੁਰ, ਜਿਹੜੇ ਇਲਾਕੇ ਆ, ਇੱਥੇ ਹੁਣ ਵੀ ਸਾਨੂੰ 500-500 ਸਾਲ, 400 ਸਾਲ ਪੁਰਾਣੇ ਰੁੱਖ ਜਿਹੜੇ ਸਾਨੂੰ ਦਿਖਦੇ ਹੈਗੇ ਆ। ਉਹ ਧਾਰਮਿਕ ਸਥਾਨਾਂ ਤੇ ਵੀ ਦਿਖਦੇ ਆ। ਧਾਰਮਿਕ ਸਥਾਨਾਂ ਤੇ ਕਈ ਵਾਰ ਗੁਰੂ ਘਰ ਜਿਹੜੇ ਬਰਗਾੜੀ ਜਦੋਂ ਅਸੀਂ ਜਾਂਦੇ ਆ, ਉੱਥੇ ਇਹਦੀਆਂ ਪੀਲਾਂ ਦਾ ਜ਼ਿਕਰ ਆਉਂਦਾ ਹੈਗਾ। ਜਦੋਂ ਸਿੰਘਾਂ ਨੇ ਜਿਹੜੇ ਖਾਣਾ ਖਾਧਾ, ਉੱਥੇ ਜ਼ਿਕਰ ਆਉਂਦਾ ਵੀ ਪੀਲਾਂ ਛਕੀਆਂ ਸਿੰਘਾਂ ਨੇ। ਇਹ ਇਸ ਲਈ ਜਿਹੜੇ ਸਾਡੇ ਵਣਾਂ ਦਾ ਕਈ ਕਈ ਗੁਰੂ ਘਰਾਂ ਦੇ ਵਿੱਚ ਜ਼ਿਕਰ ਆਉਂਦਾ ਹੈਗਾ। ਇਸ ਲਈ ਰੁੱਖ ਹੈਗੇ ਜਿਹੜੇ ਸਾਡੇ, ਇਹ ਪੰਜਾਬ ਦੇ ਵਿਰਾਸਤੀ ਰੁੱਖ ਆ, ਇਹਨਾਂ ਨੂੰ ਤਿਆਰ ਕਰਨਾ ਬੜੀ ਮੁਸ਼ੱਕਤ ਲੱਗੀ ਹੈਗੀ ਆ, ਪਰ ਹੁਣ ਜਿਹੜੀ ਹੈਗੀ ਸਾਡੇ Roundglass Foundation ਸੰਸਥਾ ਨੇ ਇਹਨਾਂ ਰੁੱਖਾਂ ਨੂੰ ਤਿਆਰ ਕਰ ਲਿਆ ਹੈਗਾ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਜਿਹੜੀ ਸਾਡੀ ਪੰਜਾਬ ਦੀਆਂ ਝਿੜੀਆਂ ਵਲਾਇਤੀ ਕਿੱਕਰ ਨੇ ਖਤਮ ਕੀਤੀਆਂ ਹੈਗੀਆਂ, ਉਹਨਾਂ ਵਾਸਤੇ ਇਹ ਰੁੱਖ ਜਿਹੜੇ ਹੈਗਾ, ਜੰਡ ਹੋ ਗਿਆ, ਫਲਾਹੀ ਹੋ ਗਿਆ, ਰੇਰੂ ਹੋ ਗਿਆ, ਵਣ ਪੀਲੂ ਹੋ ਗਿਆ, ਮਲੇ ਬੇਰੀਆਂ ਹੋ ਗਈਆਂ, ਦੇਸੀ ਬੇਰੀਆਂ ਹੋ ਗਈਆਂ, ਸਾਡੇ ਰੇਰੂ ਹੋ ਗਏ, ਇਹ ਸਾਰੇ ਅਸੀਂ ਤਿਆਰ ਕਰ ਲਏ ਹੈਗੇ ਆ। ਇਹਨਾਂ ਨੂੰ ਹੁਣ ਮਤਲਬ ਕਹਿੰਦੇ ਝਿੜੀਆਂ ਨੂੰ ਰਿਵਾਈਵ ਕਰਨ ਵਾਸਤੇ ਸਾਰੇ ਰੁੱਖਾਂ ਨੂੰ ਆਉਣ ਵਾਲੇ ਸਮੇਂ ਵਿੱਚ ਪੰਚਾਇਤਾਂ ਨਾਲ ਮਿਲ ਕੇ, ਯੂਥ ਕਲੱਬਾਂ ਨਾਲ ਮਿਲ ਕੇ ਅਸੀਂ ਲਾਵਾਂਗੇ। ਇੱਕ ਰਹੂੜੇ ਨਾਂ ਦਾ ਦਰਖਤ ਆ, ਉਹ ਵੀ ਅਸੀਂ ਤਿਆਰ ਕੀਤਾ। ਰਹੂੜੇ ਵੀ ਇਹਨਾਂ ਝਿੜੀਆਂ 'ਚ ਲੱਗਣਗੇ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।